ਉਹ ਵਿੱਚ ਬੁਢਾਪੇ ਲੋੜ ਪੈਂਦੀ ਐ ਪੁੱਤ ਦੇ ਕੰਧੇ ਦੀ, ਉਹ ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਜੇ ਬੰਦੇ ਦੀ। ਉਹ ਜਦੋਂ ਮਾਂ ਪਿਓ ਘਰ ਚੋਂ ਕੱਢ, ਹੋ ਜਦੋਂ ਮਾਂ ਪਿਓ ਘਰ ਚੋਂ ਕੱਢ ਹਵੇਲੀ ਪਾਇਆ ਜਾਂਦਾ ਏ, ਉਹ ਫਿਰ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਫਿਰ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਉਹ ਘਰ ਵਿੱਚ ਆਏ ਗਰੀਬੀ ਤੇ ਭੁੱਲਣਾ ਪੈ ਜੇ ਸ਼ੋਹਰਤ ਨੂੰ, ਉਹ ਸੂਟ ਟਾਕੀਆਂ ਵਾਲੇ ਉਹ ਪਾਉਣੇ ਪੈ ਜਾਣੇ ਔਰਤ ਨੂੰ। ਘਰ ਵਿੱਚ ਆਏ ਗਰੀਬੀ ਤੇ ਭੁੱਲਣਾ ਪੈ ਜੇ ਸ਼ੋਹਰਤ ਨੂੰ, ਉਹ ਸੂਟ ਟਾਕੀਆਂ ਵਾਲੇ ਉਹ ਪਾਉਣੇ ਪੈ ਜਾਣੇ ਔਰਤ ਨੂੰ। ਵੱਟ ਜਾਣ ਜਦੋਂ ਪਾਸਾ, ਵੱਟ ਜਾਣ ਜਦੋਂ ਪਾਸਾ ਰਿਸ਼ਤੇਦਾਰ ਕਰੀਬੀ ਦੇ, ਉਹ ਫਿਰ ਔਰਤ ਪਰਖੀ ਜਾਂਦੀ ਐ ਸੱਜਣੋਂ ਵਿੱਚ ਗਰੀਬੀ ਦੇ। ਫਿਰ ਔਰਤ ਪਰਖੀ ਜਾਂਦੀ ਐ ਸੱਜਣੋਂ ਵਿੱਚ ਗਰੀਬੀ ਦੇ। ਉਹ ਸੇਰਿਆਂ ਨਾਲ ਵਿਆਹੀ ਨੂੰ ਜਦੋਂ ਵੱਜ ਜੇ ਬੁੱਲ੍ਹਾ ਓਏ, ਆਪ ਬੰਦੇ ਨੂੰ ਕਰਨਾ ਪੈ ਜੇ ਚੌਂਕਾ ਚੁੱਲ੍ਹਾ ਓਏ। ਜਦੋਂ ਆਪ ਦੀ ਘਰ ਵਾਲੀ ਬਿਮਾਰ ਹੋ ਜੇ ਤੇ ਮੰਜੇ ਤੇ ਪੈ ਜੇ, ਜਦੋਂ ਬੰਦੇ ਨੂੰ ਆਪਣਾ ਸਾਰਾ ਕੰਮ ਆਪ ਕਰਨਾ ਪੈਂਦਾ, ਰੋਟੀ ਟੁੱਕ ਆਪ ਕਰਨੀ ਪੈਂਦੀ ਹੈ। ਉਹ ਸੇਰਿਆਂ ਨਾਲ ਵਿਆਹੀ ਨੂੰ ਜਦੋਂ ਵੱਜ ਜੇ ਬੁੱਲ੍ਹਾ ਓਏ, ਆਪ ਬੰਦੇ ਨੂੰ ਕਰਨਾ ਪੈ ਜੇ ਚੌਂਕਾ ਚੁੱਲ੍ਹਾ ਓਏ। ਨਾ ਦੂਜਾ ਵਿਆਹ ਕਰਵਾਵੇ, ਨਾ ਦੂਜਾ ਵਿਆਹ ਕਰਵਾਵੇ ਤੇ ਆ ਜੇ ਜਾਨ ਸ਼ਿਕੰਜੇ 'ਚ। ਉਦੋਂ ਪਤੀ ਪਰਖਿਆ ਜਾਂਦਾ ਔਰਤ ਜਦੋਂ ਪੈ ਜੇ ਮੰਜੇ ਤੇ। ਉਦੋਂ ਪਤੀ ਪਰਖਿਆ ਜਾਂਦਾ ਔਰਤ ਜਦੋਂ ਪੈ ਜੇ ਮੰਜੇ ਤੇ। ਹੋ ਧੀ ਕਦੇ ਨੀ ਪੁੱਤ ਬਣਦੀ ਭਾਵੇਂ ਆਖੇ ਲੱਖ ਵਾਰੀ, ਹੋ ਵਿੱਚ ਇਸ਼ਕ ਦੇ ਜਾਂਦੀ ਐ ਜਦ ਉਸ ਦੀ ਮੱਤ ਮਾਰੀ। ਧੀ ਕਦੇ ਨੀ ਪੁੱਤ ਬਣਦੀ ਭਾਵੇਂ ਆਖੇ ਲੱਖ ਵਾਰੀ। ਕਿਉਂ ਨੀ ਧੀ ਪੁੱਤ ਬਣਦੀ? ਕਿਉਂਕਿ ਜਦੋਂ ਧੀ ਛੋਟੀ ਹੁੰਦੀ ਹੈ ਤੇ ਪੱਗ ਬੰਨ੍ਹਦੀ ਹੈ, ਕਹਿੰਦੀ ਦੇਖ ਲੈ ਪਾਪਾ ਮੈਂ ਤੇਰਾ ਪੁੱਤ ਹਾਂ, ਤੇ ਉਦੋਂ ਇੱਦਾਂ ਹਰ ਥਾਂ 'ਤੇ ਇੱਦਾਂ ਹੀ ਕਹਿੰਦੀ ਹੈ ਪਾਪਾ ਮੈਂ ਚੱਲਾਂ। ਕਦੇ ਆਪਣੇ ਆਪ ਨੂੰ ਕੁੜੀ ਨਹੀਂ ਮੁੰਡਾ ਬਣ ਕੇ ਦੱਸਦੀ ਹੈ। ਸੋ ਗੀਤ ਦੇ ਵਿੱਚ ਇਹੀ ਦੱਸਿਆ ਕਿ ਧੀ ਕਦੇ ਨੀ ਪੁੱਤ ਬਣਦੀ ਭਾਵੇਂ ਆਖੇ ਲੱਖ ਵਾਰੀ, ਹੋ ਵਿੱਚ ਇਸ਼ਕ ਦੇ ਜਾਂਦੀ ਐ ਜਦ ਉਸ ਦੀ ਮੱਤ ਮਾਰੀ। ਪਨਗੋਟੇ ਵਾਲਿਆ ਪੱਖ ਪੂਰੇ ਜਦੋਂ ਦਿਲਬਰ ਜਾਨੀ ਦੇ। ਉਹ ਜਿਹੜਾ ਲੰਡੂ ਜਿਹਾ ਹੁੰਦਾ ਫਿਰ ਉਹਨੂੰ ਹੀ ਕਹਿੰਦੀ ਮੇਰਾ ਸਾਰਾ ਕੁਝ ਹੈ, ਤੇ ਆਪਣੇ ਮਾਂ ਪਿਓ ਭੈਣ ਭਰਾ ਸਾਰਿਆਂ ਨੂੰ ਕਹਿੰਦੀ ਇਹ ਮੇਰੇ ਕੁਝ ਨਹੀਂ ਲੱਗਦੇ।
ਪਨਗੋਟੇ ਵਾਲਿਆ ਪੱਖ ਪੂਰੇ ਜਦੋਂ ਦਿਲਬਰ ਜਾਨੀ ਦੇ, ਫਿਰ ਧੀ ਵੀ ਪਰਖੀ ਜਾਂਦੀ ਐ ਸੱਜਣੋਂ ਵਿੱਚ ਜਵਾਨੀ ਦੇ। ਫਿਰ ਧੀ ਵੀ ਪਰਖੀ ਜਾਂਦੀ ਐ ਲੋਕੋ ਵਿੱਚ ਜਵਾਨੀ ਦੇ। ਹੋ ਘਰ ਵਿੱਚ ਭਾਵੇਂ ਕੰਧਾਂ ਮਾਰੀਆਂ ਹੋਵਣ ਵੀਰਾਂ ਨੇ, ਸ਼ਰੀਕ ਜਦੋਂ ਲਲਕਾਰੇ ਤੇ ਜਾਂਦੀਆਂ ਜਾਗ ਜ਼ਮੀਰਾਂ ਨੇ। ਘਰ ਵਿੱਚ ਜਦੋਂ ਕਿਤੇ ਭਰਾ ਭਰਾ ਅੱਡ ਹੋ ਜਾਂਦੇ ਐ ਤੇ ਜਦੋਂ ਕੋਈ ਤੀਸਰਾ ਘਰ ਦੇ ਵਿੱਚ ਆ ਕੇ ਬੋਲਦਾ ਤੇ ਫਿਰ ਕਿਸ ਤਰ੍ਹਾਂ ਹੁੰਦੀ ਹੈ। ਹੋ ਘਰ ਵਿੱਚ ਭਾਵੇਂ ਕੰਧਾਂ ਮਾਰੀਆਂ ਹੋਵਣ ਵੀਰਾਂ ਨੇ, ਸ਼ਰੀਕ ਜਦੋਂ ਲਲਕਾਰੇ ਤੇ ਜਾਂਦੀਆਂ ਜਾਗ ਜ਼ਮੀਰਾਂ ਨੇ। ਹੋ ਕੱਲਾ ਭਾਈ ਕੀ ਕਰ ਲੂੰ, ਕੱਲਾ ਭਾਈ ਕੀ ਕਰ ਲੂੰ ਪਿੱਛੇ ਲੱਗੀਆਂ ਡਾਰਾਂ ਦੇ। ਉਹ ਫਿਰ ਭਰਾ ਵੀ ਪਰਖੇ ਜਾਂਦੇ ਨੇ ਚੱਲਦੀਆਂ ਵਿੱਚ ਤਲਵਾਰਾਂ ਦੇ। ਫਿਰ ਭਰਾ ਵੀ ਪਰਖੇ ਜਾਂਦੇ ਨੇ ਚੱਲਦੀਆਂ ਵਿੱਚ ਤਲਵਾਰਾਂ ਦੇ। ਚੰਗਾ ਲੱਗਿਆ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you, ਧੰਨਵਾਦ।